ਲਿਆਈਏ ਟਾਹਣੇ ਜੇ ਆਪਾਂ। ਮੇਰੇ ਵੀਰ, ਜੇ ਤੁਸੀਂ ਸਾਥ ਦੋਗੇ, ਤੁਹਾਡਾ ਇਲਾਕੇ ਨੇ ਸਾਥ ਦੇਣਾ। ਭੱਜੋ ਮੇਰੇ ਸਾਰੇ ਜਣੇ, ਮੇਰੇ ਵੀਰ ਲੱਗੋ ਨਾਲ।
ਇਹਦੀ ਉੱਪਰਲੀ ਤਾਰ ਹੈ ਨਹੀਂ। ਨਹੀਂ, ਉਹ ਉੱਪਰ ਲੱਗਣਾ ਬਾਅਦ ਚ ਇਹਦੇ।
ਥੱਲੇ ਥੱਲੇ ਬੱਲੀਆਂ ਰੱਖਣੀਆਂ ਪੈਣੀਆਂ ਵੀਰ।
ਨਹੀਂ ਨਹੀਂ, ਬੰਨੇ ਉਹ ਸਾਈਡ ਤੇ।
ਬੋਰੇ ਬੰਨ ਕੇ, ਬੋਰੇ ਬੰਨ ਕੇ ਮੂੰਹ ਤਾਂ ਮਿੱਟੀ ਨਿਕਲ ਜਾਣੀ ਹੈ।
ਬੱਲੀਆਂ ਰੱਖੋ ਥੱਲੇ। ਬੰਨੀਆਂ ਬੱਲੀਆਂ ਬੰਨ ਕੇ ਰੱਖੋ।
ਉਹ ਧਿਆਨ ਰੱਖਿਓ, ਪਰਲੇ ਬੰਨੇ ਢਿੱਗ ਨਾ ਡੇਪੇ।
ਉਧਰਲੇ ਬੰਨੇ ਨਹੀਂ ਆਇਆ, ਬੰਨੇ ਕਰੋ ਕੰਮ ਇਹਨੂੰ ਤੇ ਬੱਲੀਆਂ ਨਹੀਂ ਹੈਗੀਆਂ ਤੁਹਾਡੇ ਕੋਲੇ? ਬੱਲੀਆਂ ਕਿੱਥੇ ਆ? ਇਹ
ਓ ਯਾਰ, ਬੰਦੇ ਦੂਜੇ ਲੱਗੇ ਹੋਏ ਸਪੈਸ਼ਲ ਜਿਹੜੇ।
ਕੁਛ ਨਹੀਂ ਹੁੰਦਾ ਯਾਰ, ਇਹਦੀ ਕੋਈ ਗੱਲ, ਬੱਲੀਆਂ ਲਿਆਓ ਤੁਸੀਂ, ਆਪਾਂ ਤੁਹਾਨੂੰ ਦੱਸ ਦਿੰਦੇ ਆ ਅਸੀਂ ਕਿਹੜੇ
ਜਾ ਯਾਰ ਅਨਮੋਲ।
ਬੱਲੀਆਂ ਫੜੋ।
ਉੱਤਾ ਪਿਆ ਵਾ।
ਚਾਹੀਦੀਆਂ ਤੇ ਉੱਥੇ ਆ, ਪਰ ਹੁਣ ਗੱਲ ਤੇ ਸਿਰ ਬੰਦੇ ਨਹੀਂ ਹਿੱਲਣ ਦੇ ਆ।
ਆ ਫੜੀ ਯਾਰ। ਧਿਆਨ ਨਾਲ ਵੀਰ, ਜਿਹਨੂੰ ਤਰਨਾ ਨਹੀਂ ਆਉਂਦਾ, ਡਿੱਗਣਾ ਬੜੀ ਦੂਰ ਜਾ ਕੇ।
ਲੱਕੀ ਇੰਨੀ ਲਾਗੇ ਨਾਲ ਜਾਈਏ।
ਇੱਥੇ ਹੀ, ਇੱਥੇ ਵੀਰੇ।
ਆਪਣੇ ਚੋਂ ਕਿਸੇ ਨੂੰ ਤੈਰਨਾ ਨਹੀਂ ਆਉਂਦਾ।
ਆਹੋ, ਇੱਥੇ ਹੀ ਆਪਾਂ ਸੁੱਟਤਾ ਨਾ, ਇੱਥੇ ਹੀ, ਇੱਥੇ ਹੀ ਬੜਾ ਵਾ।
ਇੱਧਰ ਹੀ ਲਿਆਓ ਇੱਥੇ ਕੀ। ਆਪਣੇ ਚੋਂ ਕਿਸੇ ਨੂੰ ਤੈਰਨਾ ਨਹੀਂ ਆਉਂਦਾ, ਇੱਥੇ ਲਿਆਓ।
ਆ ਬੋਰੇ ਭਰੇ ਹੋਏ।
ਆਹੋ,
ਆਹੋ, ਬੰਦੇ ਕਾਰੀਗਰ ਹੈਗੇ ਆ ਕਿ ਸੁੱਟਣ ਵਾਲੇ? ਜਿਹੜੇ ਬੰਦੇ ਸੁੱਟਦੇ ਨਾਲ ਲਾਏ ਦਿਹਾੜੀ ਵਾਲੇ ਕੋਈ?
ਆਹੋ, ਇੱਥੇ ਯਾਰ ਉਹ ਰਾਤ ਦੇ ਨਾ
ਚੱਲ ਫਿਰ ਰੁੱਖਾਂ ਲਿਓ ਜਾਣਾ ਤੇ ਰੁੱਖ ਹੀ ਲਾਈ ਜਾਣ ਨਾਲ, ਕੁਛ ਨੀ ਹੁੰਦਾ, ਇਹਨੇ ਟਾਈਮ ਮਿਲ ਜਾਣਾ, ਉਹਨੇ ਮਸ਼ੀਨ ਨੇ ਬੰਨ ਦੇਣਾ, ਇੱਥੋਂ ਟਾਈਮ ਨਹੀਂ ਮਿਲਣਾ ਇੰਨਾ।
ਉਹਨਾਂ ਢਹਿ ਜਾਣਾ।
ਉਹਨਾਂ ਜਦੋਂ ਢੇਰੀ ਨਿਕਲਣ ਨਾਲ ਹੀ ਡਿੱਗ ਪੈਣਾ ਵਾ। ਉਹ ਤੇ ਇੱਥੋਂ ਡਿੱਗਾ ਪਿਆ, ਉੱਥੇ ਰੱਖੀਏ ਸਹੀ।
ਇੱਥੇ ਨਾ ਬੱਲੀਆਂ ਲਾ ਕੇ ਪਲਟਾਉਣਾ ਪੈਣਾ।
ਹਾਂਜੀ ਹਾਂਜੀ।
ਇਹ ਉੱਥੇ ਭਰ ਨਹੀਂ ਹੋਣਾ।
ਤੁਸੀਂ ਭਰ ਲਈਏ ਇੱਥੇ ਹੀ ਆਪਾਂ।